ਜੀ ਦੋਸਤੋ, ਕੀ ਹਾਲ ਚਾਲ? ਚੜ੍ਹਦੀ ਕਲਾ ਚੋਂ। ਤੇ ਆਪਾਂ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗੇ। ਪਹਿਲਾਂ ਵੀ ਕੀਤਾ 4-5 ਸਾਲ ਪਹਿਲਾਂ, ਬਾਅਦ ਚ ਬੰਦ ਕਰਤਾ ਸੀ। ਉਹ ਸ਼ੁਰੂ ਕਰਨ ਲੱਗੇ ਕਿ ਆਪਾਂ ਹੁਣ ਇੱਕ ਕੰਪੀਟੀਸ਼ਨ ਹਰ ਮਹੀਨੇ ਕਰਾਇਆ ਕਰਨਾ, ਇਨਾਮ ਰੱਖਾਂਗੇ ਵਧੀਆ। ਔਰ ਇੰਡੀਵਿਜੂਅਲ ਕੱਲੇ ਕੱਲੇ ਦੀ ਗੇਮ ਆ ਇਹ, ਤੇ ਕੱਲਾ ਕੱਲਾ ਜਿੱਤ ਸਕਦੇ ਹੋ ਔਰ ਕੱਲਾ ਕੱਲਾ ਇਨਾਮ ਪਾ ਸਕਦੇ ਹੋ। ਪਹਿਲਾ ਇਨਾਮ 11,000, ਦੂਜਾ 7100 ਤੇ ਤੀਜਾ 5100। ਇਹ ਤਿੰਨ ਇਨਾਮ ਆ। ਕਰਨਾ ਕੀ ਆ? 20 ਜੁਲਾਈ ਦਿਨ ਐਤਵਾਰ ਸਵੇਰੇ ਕਰੀਬ 5 ਵਜੇ ਇੱਕ ਦੌੜ ਸ਼ੁਰੂ ਕਰਨੀ ਆਪਾਂ। ਇਹ ਕਰਨੀ ਲੁਹਾਰੇ ਚੌਂਕ ਮੋਗੇ ਤੋਂ ਤੇ ਖਤਮ ਹੋਣੀ ਆ ਕੇ ਧਰਮਕੋਟ ਗੋਲ ਚੌਂਕ ਦੇ ਵਿੱਚ, ਕਰੀਬ 12-13 ਕਿਲੋਮੀਟਰ ਇਹ ਦੌੜ ਹੈ ਤੇ ਤੁਸੀਂ ਇਹਦਾ ਹਿੱਸਾ ਬਣ ਸਕਦੇ ਹੋ। ਰਹਿਣ ਦਾ ਪ੍ਰੋਗਰਾਮ ਵਿੱਚ ਨੰਬਰ ਐਡ ਕਰ ਦੂੰਗਾ ਮੈਂ। ਰਾਤ ਜੇ ਕੋਈ ਤੜਕੇ ਨਹੀਂ ਆ ਸਕਦਾ, ਰਾਤ ਆਉਣਾ ਚਾਹੁੰਦਾ, ਉਹ ਰਹਿ ਵੀ ਸਕਦਾ। ਰਹਿਣ ਦਾ ਤੇ ਖਾਣ ਦਾ ਪ੍ਰੋਗਰਾਮ ਕੀਤਾ ਜਾਊਗਾ ਤੇ ਜਿਹਨੇ ਰਾਤ ਰਹਿਣਾ, ਆ ਕੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਵੇ। ਠੀਕ ਆ ਪਿਆਰਿਓ, ਇਹ ਗੱਲਾਂ ਦੇ ਉੱਪਰ ਨੰਬਰ ਐਡ ਕਰਤਾ ਵਾ। ਇਹ WhatsApp number ਨਵੀ ਸ਼ਰਮੇ ਦਾ ਵਾ। ਤੁਸੀਂ ਜਿੰਨੇ ਜਿੰਨੇ ਵੀ ਇਸ ਕੰਪੀਟੀਸ਼ਨ 'ਚ ਹਿੱਸਾ ਲੈਣਾ ਜਾਂ ਕੋਈ ਪੁੱਛਣਾ, ਇਸ ਨੰਬਰ ਤੇ ਤੁਸੀਂ ਮੈਸੇਜ ਕਰਨਾ ਵਾ, ਤੁਹਾਨੂੰ ਰਿਪਲਾਈ ਕਰੂਗਾ ਨਵੀ ਸ਼ਰਮਾ। ਫੋਨ ਕੋਸ਼ਿਸ਼ ਕਰੋ ਨਾ ਕਰੋ, ਕੋਈ ਬੰਦਾ ਬਿਜੀ ਹੁੰਦਾ ਉਹ। ਠੀਕ ਆ ਪਿਆਰਿਓ, ਫੇਰ ਦੱਸ ਦੇਵਾਂ, 11,000, 7100 ਤੇ 5103 ਇਨਾਮ ਆ। ਦੌੜ ਆ ਕਰੀਬ 12-13 ਕਿਲੋਮੀਟਰ ਦੀ, ਲੁਹਾਰਾ ਚੌਕ ਮੋਗਾ ਤੋਂ ਧਰਮਕੋਟ ਗੋਲ ਚੌਕ ਤੱਕ। ਆਜੋ ਫਿਰ 20 ਜੁਲਾਈ ਦਿਨ ਐਤਵਾਰ ਸਵੇਰੇ ਕਰੀਬ 5:30 ਵਜੇ ਮਿਲਦੇ ਪਿਆਰਿਓ, ਆਜੋ ਫਿਰ। ਜੀ ਦੋਸਤੋ, ਕੀ ਹਾਲ ਚਾਲ? ਚੜ੍ਹਦੀ ਕਲਾ ਚੋਂ। ਤੇ ਆਪਾਂ ਇੱਕ ਨਵਾਂ ਕੰਮ ਸ਼ੁਰੂ ਕਰਨ ਲੱਗੇ। ਪਹਿਲਾਂ ਵੀ ਕੀਤਾ 4-5 ਸਾਲ ਪਹਿਲਾਂ, ਬਾਅਦ ਚ ਬੰਦ ਕਰਤਾ ਸੀ। ਉਹ ਸ਼ੁਰੂ ਕਰਨ ਲੱਗੇ ਕਿ ਆਪਾਂ ਹੁਣ ਇੱਕ ਕੰਪੀਟੀਸ਼ਨ ਹਰ ਮਹੀਨੇ ਕਰਾਇਆ ਕਰਨਾ, ਇਨਾਮ ਰੱਖਾਂਗੇ ਵਧੀਆ। ਔਰ ਇੰਡੀਵਿਜੂਅਲ ਕੱਲੇ ਕੱਲੇ ਦੀ ਗੇਮ ਆ ਇਹ, ਤੇ ਕੱਲਾ ਕੱਲਾ ਜਿੱਤ ਸਕਦੇ ਹੋ ਔਰ ਕੱਲਾ ਕੱਲਾ ਇਨਾਮ ਪਾ ਸਕਦੇ ਹੋ। ਪਹਿਲਾ ਇਨਾਮ 11,000, ਦੂਜਾ 7100 ਤੇ ਤੀਜਾ 5100। ਇਹ ਤਿੰਨ ਇਨਾਮ ਆ। ਕਰਨਾ ਕੀ ਆ? 20 ਜੁਲਾਈ ਦਿਨ ਐਤਵਾਰ ਸਵੇਰੇ ਕਰੀਬ 5 ਵਜੇ ਇੱਕ ਦੌੜ ਸ਼ੁਰੂ ਕਰਨੀ ਆਪਾਂ। ਇਹ ਕਰਨੀ ਲੁਹਾਰੇ ਚੌਂਕ ਮੋਗੇ ਤੋਂ ਤੇ ਖਤਮ ਹੋਣੀ ਆ ਕੇ ਧਰਮਕੋਟ ਗੋਲ ਚੌਂਕ ਦੇ ਵਿੱਚ, ਕਰੀਬ 12-13 ਕਿਲੋਮੀਟਰ ਇਹ ਦੌੜ ਹੈ ਤੇ ਤੁਸੀਂ ਇਹਦਾ ਹਿੱਸਾ ਬਣ ਸਕਦੇ ਹੋ। ਰਹਿਣ ਦਾ ਪ੍ਰੋਗਰਾਮ ਵਿੱਚ ਨੰਬਰ ਐਡ ਕਰ ਦੂੰਗਾ ਮੈਂ। ਰਾਤ ਜੇ ਕੋਈ ਤੜਕੇ ਨਹੀਂ ਆ ਸਕਦਾ, ਰਾਤ ਆਉਣਾ ਚਾਹੁੰਦਾ, ਉਹ ਰਹਿ ਵੀ ਸਕਦਾ। ਰਹਿਣ ਦਾ ਤੇ ਖਾਣ ਦਾ ਪ੍ਰੋਗਰਾਮ ਕੀਤਾ ਜਾਊਗਾ ਤੇ ਜਿਹਨੇ ਰਾਤ ਰਹਿਣਾ, ਆ ਕੇ ਆਪਣਾ ਆਧਾਰ ਕਾਰਡ ਨਾਲ ਲੈ ਕੇ ਆਵੇ। ਠੀਕ ਆ ਪਿਆਰਿਓ, ਇਹ ਗੱਲਾਂ ਦੇ ਉੱਪਰ ਨੰਬਰ ਐਡ ਕਰਤਾ ਵਾ। ਇਹ WhatsApp number ਨਵੀ ਸ਼ਰਮੇ ਦਾ ਵਾ। ਤੁਸੀਂ ਜਿੰਨੇ ਜਿੰਨੇ ਵੀ ਇਸ ਕੰਪੀਟੀਸ਼ਨ 'ਚ ਹਿੱਸਾ ਲੈਣਾ ਜਾਂ ਕੋਈ ਪੁੱਛਣਾ, ਇਸ ਨੰਬਰ ਤੇ ਤੁਸੀਂ ਮੈਸੇਜ ਕਰਨਾ ਵਾ, ਤੁਹਾਨੂੰ ਰਿਪਲਾਈ ਕਰੂਗਾ ਨਵੀ ਸ਼ਰਮਾ। ਫੋਨ ਕੋਸ਼ਿਸ਼ ਕਰੋ ਨਾ ਕਰੋ, ਕੋਈ ਬੰਦਾ ਬਿਜੀ ਹੁੰਦਾ ਉਹ। ਠੀਕ ਆ ਪਿਆਰਿਓ, ਫੇਰ ਦੱਸ ਦੇਵਾਂ, 11,000, 7100 ਤੇ 5103 ਇਨਾਮ ਆ। ਦੌੜ ਆ ਕਰੀਬ 12-13 ਕਿਲੋਮੀਟਰ ਦੀ, ਲੁਹਾਰਾ ਚੌਕ ਮੋਗਾ ਤੋਂ ਧਰਮਕੋਟ ਗੋਲ ਚੌਕ ਤੱਕ। ਆਜੋ ਫਿਰ 20 ਜੁਲਾਈ ਦਿਨ ਐਤਵਾਰ ਸਵੇਰੇ ਕਰੀਬ 5:30 ਵਜੇ ਮਿਲਦੇ ਪਿਆਰਿਓ, ਆਜੋ ਫਿਰ।